ਪੰਜਾਬ ਸਰਕਾਰ ਵੱਲੋਂ ਕਣਕ ਅਤੇ ਝੋਨੇ ਦੀ ਨਿਰਵਿਘਨ ਖਰੀਦ ਨੂੰ ਯਕੀਨੀ ਬਣਾਉਣ ਲਈ ਬਣਾਈ ਗਈ ਸਬ ਕਮੇਟੀ ਦੇ ਚੇਅਰਮੈਨ ਅਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਅਤੇ ਪੇਂਡੂ ਵਿਕਾਸ ਅਤੇ ਪੰਚਾਇਤ, ਸੈਰ ਸਪਾਟਾ ਅਤੇ ਸੱਭਿਆਚਾਰਕ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਨੇ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨਾ ਦੇ ਮਾਰਕੀਟ ਕਮੇਟੀ
ਫਿਰ ਇੱਕ ਵਾਰੀ ਤਾਂ ਜਿੰਨੇ ਜਿਹੜੀ ਮੌਕੇ ਦੀ ਰਾਹਤ ਤੇ ਗੱਲ ਅੜੀ, ਉਹ ਤਾਂ ਸਾਰਾ ਕੁਝ ਹੋਣਾ ਹੈ। ਗਰਦੌਰੀਆਂ, ਸਪੈਸ਼ਲ ਗਰਦੌਰੀਆਂ ਮੁੱਖ ਮੰਤਰੀ ਸਾਹਿਬ ਨੇ ਕਿਹਾ, ਉਹ ਕਿਤੇ ਪਤਾ ਤਾਂ ਲੱਗੂ, ਖੜੂ ਤਾਂ ਸੀ ਨਾ, ਹੁਣ ਪਤਾ ਹੀ ਨਹੀਂ ਲੱਗ ਰਿਹਾ ਕਿੱਥੇ ਜਾ ਰਹੀ।
ਕਮੇਟੀ ਬਣਾਈ ਹੈ, ਉਹਦੇ ਵਿੱਚ ਨੈਸ਼ਨਲ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਅਸੀਂ ਬਣਾਉਣ ਵਾਸਤੇ ਸੋਚ ਰਹੇ ਹਾਂ। ਅੱਜ ਤੱਕ ਅਫਸੋਸ ਦੀ ਗੱਲ ਇਹ ਹੈ ਕਿ ਭਾਰਤ ਸਰਕਾਰ ਨੂੰ ਵੀ
ਸੋ ਅੱਜ ਮਿਨਿਸਟਰ ਸਾਹਿਬ ਨੇ ਵੀ, ਸਾਡੇ ਚੇਅਰਮੈਨ ਸਾਹਿਬ ਨੇ ਵੀ ਇਸ ਗੱਲ ਦਾ ਆਸ਼ਵਾਸਨ ਦਵਾਇਆ ਕਿ ਅਸੀਂ ਆਉਣ ਵਾਲੇ ਸਮੇਂ 'ਚ ਉਸ ਮੰਡੀ ਦਾ ਵੀ ਕਲਿਆਣ ਕਰਾਂਗੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਕਣਕ ਅਤੇ ਝੋਨੇ ਦੀ ਨਿਰਵਿਘਨ ਖਰੀਦ ਨੂੰ ਯਕੀਨੀ ਬਣਾਉਣ ਲਈ ਬਣਾਈ ਗਈ ਸਬ ਕਮੇਟੀ ਦੇ ਚੇਅਰਮੈਨ ਅਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਅਤੇ ਪੇਂਡੂ ਵਿਕਾਸ ਅਤੇ ਪੰਚਾਇਤ, ਸੈਰ ਸਪਾਟਾ ਅਤੇ ਸੱਭਿਆਚਾਰਕ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਨੇ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨਾ ਦੇ ਮਾਰਕੀਟ ਕਮੇਟੀ ਦਫ਼ਤਰ ਮੀਟਿੰਗ ਹਾਲ ਵਿੱਚ ਆੜ੍ਹਤੀਆ ਐਸੋਸੀਏਸ਼ਨਾਂ ਦੇ ਨੁਮਾਇੰਦਿਆਂ ਨਾਲ ਕਣਕ ਅਤੇ ਝੋਨੇ ਦੀ ਨਿਰਵਿਘਨ ਖਰੀਦ ਨੂੰ ਯਕੀਨੀ ਬਣਾਉਣ ਲਈ ਮੀਟਿੰਗ ਕੀਤੀ ਅਤੇ ਆੜ੍ਹਤੀਆਂ ਨੂੰ ਪੇਸ਼ ਆ ਰਹੀਆਂ ਸਮੱਸਿਆ ਵੀ ਸੁਣੀਆਂ।
ਤੁਹਾਨੂੰ ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਦੱਸ ਦਿੱਤਾ ਹੈ। ਅਸੀਂ ਪਹਿਲਾਂ ਸਾਡੇ ਮਜ਼ਦੂਰ ਭਰਾਵਾਂ ਦੀ ਬੜੇ ਲੰਮੇ ਸਮੇਂ ਦੀ ਮੰਗ ਸੀਗੀ ਕਿ ਉਹਨਾਂ ਦੀ ਲੇਬਰ ਜਿਹੜੀ ਮਜ਼ਦੂਰੀ ਵਧਾਈ ਜਾਵੇ। ਉਹ ਜੋ ਉਹਨਾਂ ਦੀ ਮੰਗ ਸੀ 100% ਪੰਜਾਬ ਸਰਕਾਰ ਵੱਲੋਂ ਮੰਨੀ ਗਈ ਹੈ। ਉਹਨਾਂ ਦੀ ਮਜ਼ਦੂਰੀ 10% ਵਾਧਾ ਕੀਤਾ ਗਿਆ ਔਰ ਆੜ੍ਹਤੀ ਭਰਾਵਾਂ ਦੀਆਂ ਜੋ ਵੀ ਮੰਗਾਂ ਸਾਡੇ ਕੋਲ ਆ ਰਹੀਆਂ ਨੇ, ਅਸੀਂ ਨਾਲ ਦੀ ਨਾਲ ਉਹਨੂੰ ਫੋਲੋ ਕਰਕੇ ਪੂਰੀਆਂ ਕਰ ਰਹੇ ਹਾਂ ਔਰ ਕਿਸੇ ਵੀ ਪੱਧਰ ਦੇ ਉੱਤੇ ਅਸੀਂ ਕਮੀ ਨਹੀਂ ਛੱਡ ਰਹੇ। ਦੂਸਰੀ ਗੱਲ ਸਭ ਤੋਂ ਵੱਡੀ ਜਿਹੜੀ ਤਰਾਸਦੀ ਇਹ ਹੈ ਕਿ ਕੇਂਦਰ ਦੀ ਮੋਦੀ ਸਰਕਾਰ ਜਿਹੜਾ ਸਾਡਾ ਰੂਰਲ ਡਿਵੈਲਪਮੈਂਟ ਦਾ ਪੈਸਾ ਹੈ, ਉਹਨੂੰ ਰੋਕੀ ਬੈਠੀ ਹੈ। ਤਕਰੀਬਨ 8,500 ਕਰੋੜ ਦੇ ਕਰੀਬ ਹੋ ਗਿਆ। ਅੱਜ ਪੰਜਾਬ ਦੀਆਂ ਸੜਕਾਂ ਟੁੱਟੀਆਂ ਪਈਆਂ ਨੇ। ਪਿਛਲੇ ਸਾਲ ਵੀ ਜਦੋਂ ਹੜ੍ਹ ਆਏ ਸੀਗੇ, 1.5 ਸਾਲ ਪਹਿਲਾਂ, ਉਦੋਂ ਵੀ ਮੋਦੀ ਸਾਹਿਬ ਨੇ ਪੰਜਾਬ ਨੂੰ ਕੋਈ ਪੈਕੇਜ ਨਹੀਂ ਦਿੱਤਾ। ਅੱਜ ਅਸੀਂ ਮੰਗ ਕਰਦੇ ਹਾਂ ਕਿ ਘੱਟੋ ਘੱਟ 25,000 ਕਰੋੜ ਦਾ ਪੈਕੇਜ ਪੰਜਾਬ ਨੂੰ ਦਿੱਤਾ ਜਾਵੇ, ਤਾਂ ਕਿ ਜਿਹੜਾ ਨੁਕਸਾਨ ਸਾਡੇ ਲੋਕਾਂ ਦੇ ਘਰ ਢਹਿ ਰਹੇ ਨੇ, ਪਸ਼ੂ ਪਾਕਿਸਤਾਨ ਵੱਲ ਰੁੜ ਕੇ ਪਾਣੀ 'ਚ ਚਲੇ ਗਏ ਔਰ ਫਸਲਾਂ ਦਾ ਨੁਕਸਾਨ ਬਹੁਤ ਭਾਰੀ ਮਾਤਰਾ 'ਚ ਹੋਇਆ, ਉਹਦੀ ਭਰਪਾਈ ਹੋ ਸਕੇ, ਕਿਉਂਕਿ ਪੈਸੇ ਬਿਨਾਂ ਕੋਈ ਕੰਮ ਨਹੀਂ ਚੱਲਦਾ। ਹਮੇਸ਼ਾ ਨੈਚੁਰਲ ਕਲਾਮਿਟੀ ਜਦੋਂ ਵੀ ਕੋਈ ਆਉਂਦੀ ਹੈ, ਕੁਦਰਤੀ ਆਫਤ ਆਉਂਦੀ ਹੈ, ਕੇਂਦਰ ਸਰਕਾਰ ਵੱਲੋਂ ਪੈਕੇਜ ਸਾਰੀਆਂ ਸਟੇਟਾਂ ਨੂੰ ਦਿੱਤੇ ਜਾਂਦੇ ਨੇ। ਹੁਣੇ ਖੁੱਡੀਆਂ ਸਾਹਿਬ ਤੇ ਸੌਂਦ ਸਾਹਿਬ ਦੱਸ ਰਹੇ ਸੀ ਉੱਪਰ ਕਿ ਕੇਂਦਰ ਕਦੇ ਬਾਂਹ ਨਹੀਂ ਫੜਦਾ। ਅੱਜ ਅਸੀਂ ਬੇਨਤੀ ਕਰਦੇ ਹਾਂ ਕਿ ਪੰਜਾਬ ਦੇ ਲੋਕਾਂ ਨੇ ਪੂਰੇ ਮੁਲਕ ਵਾਸਤੇ ਅੰਨ ਪੈਦਾ ਕੀਤਾ, ਪੂਰੇ ਮੁਲਕ ਵਾਸਤੇ ਸੇਵਾ ਕਰ ਰਹੇ ਨੇ। ਇਸ ਕਰਕੇ ਅੱਜ ਇਸ ਵਿਪਤਾ ਦੀ ਘੜੀ 'ਚ ਕੇਂਦਰ ਸਰਕਾਰ ਪੰਜਾਬ ਨੂੰ ਇੱਕ ਵੱਡਾ ਪੈਕੇਜ ਦੇਵੇ, ਘੱਟੋ ਘੱਟ 25,000 ਕਰੋੜ ਦਾ ਪੈਕੇਜ ਤਾਂ ਦੇਵੇ, ਤਾਂ ਕਿ ਅਸੀਂ ਡਿਵੈਲਪ ਕਰ ਸਕੀਏ। ਔਰ ਨਾਲ ਹੀ ਸਾਡਾ ਜਿਹੜਾ ਰੂਰਲ ਡਿਵੈਲਪਮੈਂਟ ਦਾ ਪੈਸਾ ਹੈ, ਉਹ ਸਾਨੂੰ ਦਿੱਤਾ ਜਾਵੇ, ਤਾਂ ਕਿ ਅਸੀਂ ਜਿਹੜੀਆਂ ਸਾਡੀਆਂ ਲਿੰਕ ਰੋਡ ਸੜਕਾਂ ਨੇ ਜਾਂ ਨਵੀਆਂ ਬਣਨ ਵਾਲੀਆਂ ਸੜਕਾਂ ਨੇ ਜਾਂ ਕੋਈ ਮੰਡੀਆਂ ਦੇ ਫੜ ਉੱਚੇ ਹੋਣੇ ਨੇ ਜਾਂ ਕੋਈ ਸ਼ੈੱਡ ਬਣਨੇ ਨੇ, ਉਹਨਾਂ ਨੂੰ ਬਣਾ ਸਕੀਏ।
ਚੇਅਰਮੈਨ ਸਾਹਿਬ, ਜਿਹੜੀ ਇਹ ਮੰਡੀ ਹੈ ਏਸ਼ੀਆ ਸਭ ਤੋਂ ਵੱਡੀ ਦਾਣਾ ਮੰਡੀ ਹੈ, ਪਰ ਹੁਣ ਇਹ ਛੋਟੀ ਪੈਂਦੀ ਨਜ਼ਰ ਆ ਰਹੀ ਹੈ। ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਬੜੀਆਂ ਦਿੱਕਤਾਂ ਆਉਂਦੀਆਂ ਨੇ। ਇਹਦੇ ਵਿਸਤਾਰ ਦੀ ਲੰਬੇ ਸਮੇਂ ਤੋਂ ਮੰਗ ਚੱਲੀ ਆ ਰਹੀ ਹੈ। ਕੋਈ ਹੈ ਪ੍ਰਪੋਜ਼ਲ ਅਗੇ ਇਨ ਫਿਊਚਰ?
ਉਹਦੇ ਵਾਸਤੇ ਹੁਣੇ ਤੁਹਾਨੂੰ ਮੰਤਰੀ ਜੀ ਨੇ ਦੱਸਿਆ ਤਾਂ ਹੈ, ਜਿਹੜੀ ਆੜ੍ਹਤੀਆਂ ਦੀ ਬੇਨਤੀ ਸੀਗੀ ਉਹਨਾਂ ਨੂੰ ਪ੍ਰਵਾਨ ਕੀਤਾ, ਅਸੀਂ ਜੋੜਾਂਗੇ, ਮੰਡੀ ਨੂੰ ਵੱਡਾ ਕਰਾਂਗੇ ਜਿੱਥੇ ਕੋਈ ਕਮੀ ਹੈ, ਕਿਉਂਕਿ ਅਸੀਂ ਕਿਸਾਨਾਂ, ਮਜ਼ਦੂਰਾਂ, ਆੜ੍ਹਤੀਆਂ ਭਰਾਵਾਂ ਦੇ ਵਿੱਚੋਂ ਹੀ ਹਾਂ, ਅਸੀਂ ਉਹਨਾਂ ਦੇ ਨਾਲ ਹੀ ਹਾਂ। ਜਿੱਥੇ ਵੀ ਕੋਈ ਕਮੀ ਆਊ, ਉਹਨੂੰ ਅਸੀਂ ਹੱਲ ਕਰਾਂਗੇ।
ਬਰਸਟ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਆਰਡੀਐਫ ਕੇਂਦਰ ਰੋਕ ਲੈਂਦੀ ਹੈ, ਤੇ ਇੱਕ ਜਿਹੜਾ ਪੰਜਾਬ ਦੇ ਵਿੱਚ ਵੀ ਪਿਛਲੀਆਂ ਸਰਕਾਰਾਂ ਨੇ ਹਰੇਕ ਫਸਲ ਤੋਂ ਜਿਹੜੀ ਮਾਰਕੀਟ ਫੀਸ ਉਹ ਬੰਦ ਕਰਤੀ ਸੀ, ਉਹਦਾ ਵੀ ਜਿਹੜਾ ਡਿਪਾਰਟਮੈਂਟ ਨੂੰ ਨੁਕਸਾਨ ਹੋ ਰਿਹਾ। ਕੋਈ ਜਿੱਦਾਂ ਕਿ ਮੱਕੀ ਜਾਂ ਕੋਈ ਹੋਰ ਫਸਲਾਂ ਨੇ, ਉਹਦੇ ਉੱਪਰ ਕੋਈ 1% ਵਗੈਰਾ ਨਹੀਂ ਲੱਗ ਸਕਦੀ ਫੀਸ ਇਹਦੀ?
ਲੱਗ ਸਕਦੀ ਹੈ। ਪ੍ਰੋਬਲਮ ਕਿੱਥੇ ਹੈ? ਜਿਵੇਂ ਮੰਤਰੀ ਜੀ ਹੁਣੇ ਸਾਡੇ ਸੌਂਦ ਸਾਹਿਬ ਉੱਪਰ ਵੀ ਬੋਲ ਰਹੇ ਸੀਗੇ, ਕੇਂਦਰ ਸਰਕਾਰ ਮੰਡੀ ਸਿਸਟਮ ਨੂੰ ਖਤਮ ਕਰਨਾ ਚਾਹੁੰਦੀ ਹੈ, ਵੱਡੇ ਕਾਰਪੋਰੇਟ ਨੂੰ ਦੇਣਾ ਚਾਹੁੰਦੀ ਹੈ। ਜਿਹੜੇ ਤਿੰਨ ਕਾਨੂੰਨ ਬਣਾਏ ਸੀ ਉਹਨਾਂ ਨੇ, ਉਹ ਵੀ ਇਸੇ ਵਿਸ਼ੇ ਦੇ ਉੱਤੇ ਸੀਗੇ। ਅੱਜ ਵੀ ਇਹਨਾਂ ਨੇ ਕੀਤਾ। ਪਰੰਤੂ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਉਹ ਤਿੰਨ ਕਾਨੂੰਨਾਂ ਦੇ ਆਰਕੀਟੈਕਟ ਸੀਗੇ, ਅਸ਼ੋਕ ਦਲਵਈ ਵਗੈਰਾ ਸੀਨੀਅਰ ਆਈਏਐਸ ਅਫਸਰ, ਮੈਂ ਕਿਉਂਕਿ ਕੋਸਾਮ ਦਾ ਵੀ ਚੇਅਰਮੈਨ ਬਣਿਆ, ਜਿੰਨੇ ਸਾਡੇ ਪੰਜਾਬ ਭਾਰਤ ਦੇ ਮੰਡੀ ਬੋਰਡ ਨੇ, ਉਹਨਾਂ ਨੇ ਵੀ ਮੈਨੂੰ ਆਪਣਾ ਚੇਅਰਮੈਨ ਬਣਾਇਆ। ਮੈਂ ਇੱਕ ਕਮੇਟੀ ਬਣਾਈ ਹੈ, ਉਹਦੇ ਵਿੱਚ ਨੈਸ਼ਨਲ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਅਸੀਂ ਬਣਾਉਣ ਵਾਸਤੇ ਸੋਚ ਰਹੇ ਹਾਂ। ਅੱਜ ਤੱਕ ਅਫਸੋਸ ਦੀ ਗੱਲ ਇਹ ਹੈ ਕਿ ਭਾਰਤ ਸਰਕਾਰ ਨੂੰ ਵੀ ਇਹ ਨਹੀਂ ਪਤਾ ਕਿਹੜੇ ਸੂਬੇ ਦੇ ਵਿੱਚ ਕਿਹੜੀ ਫਸਲ ਕਿੰਨੀ ਮਾਤਰਾ 'ਚ ਪੈਦਾ ਹੁੰਦੀ ਹੈ ਤੇ ਉਹਦੀ ਕਿਸ ਸਟੇਟ ਦੇ ਵਿੱਚ ਵਰਤੋਂ ਹੋਣੀ ਹੈ। ਸਾਡੇ ਫਰੂਟ ਦੇ ਜਾਂ ਵੈਜੀਟੇਬਲ ਦੇ ਕੋਈ ਅੰਕੜੇ ਹੀ ਨਹੀਂ ਸਾਡੇ ਕੋਲ। ਅਸੀਂ ਹੁਣ ਉਹਨੂੰ ਸ਼ੁਰੂ ਕੀਤਾ ਕੋਸਾਮ ਵੱਲੋਂ, ਤਾਂ ਕਿ ਅਸੀਂ ਭਾਰਤ ਸਰਕਾਰ ਨੂੰ ਦੱਸ ਸਕੀਏ ਕਿ ਇਸ ਤਰ੍ਹਾਂ ਕਰੋ, ਜਿੱਥੇ ਲੋਕਾਂ ਦੀ ਡਿਮਾਂਡ ਆ ਉੱਥੇ ਉਹ ਫਸਲ ਸਹੀ ਢੰਗ ਨਾਲ ਪਹੁੰਚਵਾਓ, ਜਿੱਥੇ ਵਾਧੂ ਮਾਤਰਾ 'ਚ ਹੁੰਦੀ ਹੈ ਕਿਸਾਨਾਂ ਨੂੰ ਤੇ ਉਹਨਾਂ ਪੂਰਾ ਮੁੱਲ ਦਿਓ, ਤਾਂ ਹੀ ਦੇਸ਼ ਦੀ ਤਰੱਕੀ ਹੋਊਗੀ। ਅੱਜ ਇੱਕ ਨੈਸ਼ਨਲ ਲੈਵਲ ਤੇ ਸੋਚਣ ਦੀ ਲੋੜ ਹੈ, ਨਾ ਕਿ ਵਿਤਕਰਾ ਕਰਕੇ ਕਿਸੇ ਸੂਬੇ ਨਾਲ ਉਹਨੂੰ ਦਬਾਉਣ ਦੀ ਲੋੜ ਹੈ। ਅਸੀਂ ਭਾਰਤ ਦੇ ਹਿੱਸਾ। ਕੇਂਦਰ ਦੀ ਸਰਕਾਰ ਨੂੰ ਬੇਨਤੀ ਹੈ ਕਿ ਘੱਟੋ ਘੱਟ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਦੋਂ ਕੋਈ ਵਿਪਤਾ ਆਉਂਦੀ ਹੈ, ਪੰਜਾਬ ਦੇ ਲੋਕਾਂ ਦਾ ਸਾਥ ਦੇਵੇ, ਪੰਜਾਬ ਨੂੰ ਵਿਸ਼ੇਸ਼ ਪੈਕੇਜ ਜ਼ਰੂਰ ਦੇਵੇ।
ਮੈਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਨਾ ਚਾਹੁੰਦਾ। ਤੁਸੀਂ ਅੱਜ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨੇ ਵਿਖੇ ਕਵਰੇਜ ਕਰਨ ਲਈ ਪਹੁੰਚੇ।
ਦੂਸਰਾ, ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਮੈਨੂੰ ਬੜੀ ਅੱਜ ਮਾਣ ਮਹਿਸੂਸ ਹੋ ਰਿਹਾ ਕਿ ਇਸ ਹਲਕੇ ਦੀ ਨੁਮਾਇੰਦਗੀ ਕਰਨ ਦਾ ਜੋ ਸੁਭਾਗ ਭਰਾ ਸਮਾਂ ਹੈ, ਮੈਂ ਕਹੂੰਗਾ ਸੇਵਾ ਦਾ ਸਮਾਂ ਜੋ ਮੈਨੂੰ ਦਿੱਤਾ ਗਿਆ, ਖੰਨੇ ਦੇ ਲੋਕਾਂ ਨੇ ਦਿੱਤਾ। ਸੋ ਅੱਜ ਖੰਨੇ ਦੇ ਜਿਹੜੇ ਮਸਲੇ ਸੀ, ਖੰਨੇ ਦੇ ਆੜ੍ਹਤੀਆਂ ਦੇ ਮਸਲੇ ਸੀ, ਖੰਨੇ ਦੀ ਮੰਡੀ ਨੂੰ ਲੈ ਕੇ ਜਿਹੜੇ ਮਸਲੇ ਸੀ, ਉਹਨੂੰ ਡਿਸਕਸ ਕਰਨ ਦੇ ਲਈ ਮੈਂ ਰਿਕੁਐਸਟ ਕੀਤੀ ਸੀ, ਬੇਨਤੀ ਕੀਤੀ ਸੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਤਾਂ ਉਹਨਾਂ ਨੇ ਮਤਲਬ ਕਿ ਅੱਜ ਖੰਨੇ ਵਿਖੇ ਸਾਡੀ ਇਸ ਮੰਡੀ ਦੇ ਸਾਰੇ ਮਸਲਿਆਂ ਨੂੰ ਸਮਝਣ ਦੇ ਲਈ ਸਾਡੇ ਕੋਲ ਸਾਡੇ ਬਹੁਤ ਸਤਿਕਾਰਯੋਗ ਕੈਬਨਿਟ ਮਿਨਿਸਟਰ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਨੂੰ ਭੇਜਿਆ, ਸਾਡੇ ਚੇਅਰਮੈਨ ਮੰਡੀ ਬੋਰਡ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ ਨੂੰ ਭੇਜਿਆ, ਸਾਡੇ ਨਵ ਨਿਯੁਕਤ ਜਿਹੜੀ ਪੂਰੇ ਪੰਜਾਬ ਦੀ ਆੜ੍ਹਤੀ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਜਸਵਿੰਦਰ ਸਿੰਘ ਰਾਣਾ ਜੀ ਮੇਰੇ ਨਾਲ ਬੈਠੇ ਨੇ, ਉਹਨਾਂ ਨੂੰ ਭੇਜਿਆ। ਮੇਰੇ ਨਾਲ ਇਸ ਵਕਤ ਮੌਜੂਦ ਨੇ ਸਾਡੇ ਚੇਅਰਮੈਨ ਮਾਰਕੀਟ ਕਮੇਟੀ Khanna ਜਗਤਾਰ ਸਿੰਘ ਜੀ ਗਿੱਲ ਸਾਹਿਬ, ਪਿੱਛੇ ਮੇਰੇ ਖੜ੍ਹੇ ਨੇ, ਤੇ ਉਹਨਾਂ ਦੇ ਨਾਲ ਸਾਡੇ ਮੰਡੀ ਦੇ ਜਿਹੜੇ ਪ੍ਰਧਾਨ ਨੇ ਹਰਬੰਸ ਸਿੰਘ ਰੋਸ਼ਾ ਜੀ, ਉਹ ਵੀ ਮੇਰੇ ਨਾਲ ਖੜ੍ਹੇ ਨੇ, ਤੇ ਸਾਡੇ ਉਰੇ ਜਿਹੜੇ ਜਨਰਲ ਸਕੱਤਰ ਨੇ ਲਿਬੜਾ ਸਾਹਿਬ, ਉਹ ਵੀ ਸਾਡੇ ਨਾਲ ਉਰੇ ਖੜ੍ਹੇ ਨੇ। ਸੋ ਇੱਕ ਗੱਲ ਮੈਂ ਉਰੋਂ ਜ਼ਰੂਰ ਦੱਸਣੀ ਚਾਹੂੰਗਾ ਕਿ ਆੜ੍ਹਤੀਆਂ ਨੂੰ, ਕਿਸਾਨਾਂ ਨੂੰ, ਸਾਡਿਆਂ ਨੂੰ ਰਤੀ ਭਰ ਵੀ ਦਿੱਕਤ ਨਾ ਆਵੇ, ਕਿਉਂਕਿ ਇਹ ਸਾਡੀ ਪੰਜਾਬ ਦੀ ਇਕੋਨਮੀ ਹੈ ਜਿਹੜੀ, ਇਹ ਸਾਰੀ ਐਗਰੋ ਬੇਸਡ ਇਕੋਨਮੀ ਹੈ। ਸੋ ਬਿਲਕੁਲ ਵੀ ਦਿੱਕਤ ਨਾ ਆਵੇ, ਸਾਡੀ ਕੋਆਰਡੀਨੇਸ਼ਨ ਆਪਸ 'ਚ ਬਣੀ ਰਹੇ। ਉਹਦੇ ਲਈ ਫਸਟ ਟਾਈਮ ਹਿਸਟਰੀ 'ਚ ਹੋਇਆ ਕਿ ਪੰਜਾਬ ਸਰਕਾਰ ਨੇ, ਅੱਜ ਤੱਕ ਬੜੀਆਂ ਸਰਕਾਰਾਂ ਆਈਆਂ, ਕਾਂਗਰਸ ਵੀ ਲੋਕਾਂ ਨੇ ਦੇਖੀ, ਅਕਾਲੀ ਦਲ ਭਾਜਪਾ ਦਾ ਵੀ ਨੌ ਮਾਸ ਦਾ ਰਿਸ਼ਤਾ ਦੇਖਿਆ, ਬੜੀਆਂ ਸਰਕਾਰਾਂ ਆਈਆਂ, ਪਰ ਕਿਸੇ ਨੇ ਆਪਸ 'ਚ ਇਹਨਾਂ ਨੂੰ ਕੋਆਰਡੀਨੇਸ਼ਨ ਕਰਾਉਣ ਲਈ ਡੋਰ ਸਟੈਪ ਤੇ ਕੋਈ ਵੀ ਜਾਣੀ ਕਿ ਦਿੱਕਤ ਹੋਵੇ ਉਹਨੂੰ ਸੁਣਨ ਦੇ ਲਈ, ਇਹ ਫਸਟ ਟਾਈਮ ਹਿਸਟਰੀ 'ਚ ਹੋਇਆ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਚਾਰ ਸਾਡੇ ਜਿਹੜੇ ਕੈਬਨਿਟ ਦੇ ਮੰਤਰੀ ਸਾਹਿਬਾਨ ਨੇ ਉਹਨਾਂ ਦੀ ਇੱਕ ਸਬ ਕਮੇਟੀ ਬਣਾਈ ਹੈ, ਜਿਹਦੇ ਵਿੱਚ ਚੇਅਰਪਰਸਨ ਨੇ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਜੋ ਅੱਜ ਖੰਨੇ ਵਿਖੇ ਪਹੁੰਚੇ ਨੇ, ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਕੈਬਨਿਟ ਮੰਤਰੀ ਬਰਿੰਦਰ ਗੋਇਲ ਜੀ ਤੇ ਫੂਡ ਸਪਲਾਈ ਮੰਤਰੀ ਸਾਡੇ ਜਿਹੜੇ ਹੈਗੇ ਲਾਲ ਚੰਦ ਜੀ ਕਟਾਰੂਚੱਕ ਸਾਹਿਬ। ਚਾਰੇ ਮਿਨਿਸਟਰਸ ਜਿਨ੍ਹਾਂ ਦਾ ਸਿੱਧਾ ਸੰਬੰਧ ਖੇਤੀ ਨਾਲ ਵੀ ਹੈ ਔਰ ਆੜ੍ਹਤ ਨਾਲ ਵੀ ਹੈ, ਪ੍ਰੋਕਿਉਰਮੈਂਟ ਨਾਲ ਵੀ ਹੈ, ਮੰਡੀ ਦੇ ਨਾਲ ਵੀ ਹੈ। ਸੋ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਗਰੁੱਪ ਆਫ ਮਿਨਿਸਟਰਸ ਦੀ ਜਿਹੜੀ ਇਹ ਉਹ ਬਣਾਈ ਗਈ ਹੈ ਸਬ ਕਮੇਟੀ, ਉਸੇ ਦੇ ਚੱਲਦੇ ਅੱਜ ਖੰਨੇ ਦੇ ਵਿੱਚ ਅਲੱਗ-ਅਲੱਗ ਇਹ ਪੂਰੇ ਗਰੁੱਪ ਆਫ ਮਿਨਿਸਟਰਸ ਜਿਹੜੀ ਕਮੇਟੀ ਹੈ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਸਾਰੀਆਂ ਮੰਡੀਆਂ ਦੇ ਵਿੱਚ ਜਾ ਰਹੀ ਹੈ। ਸੋ ਅੱਜ ਖੰਨੇ ਵਿਖੇ ਪਹੁੰਚੇ ਨੇ। ਸੋ ਮੈਂ ਜਿੱਥੇ ਬਤੌਰ ਜਾਣੀ ਕਿ ਮੈਂ ਅੱਜ ਉਰੇ ਇਹਨਾਂ ਦਾ ਹੋਸਟ ਬਣ ਕੇ ਅੱਜ ਇਹਨਾਂ ਨੂੰ ਉਰੇ ਮੈਂ ਜਾਣੀ ਕਿ ਪਹੁੰਚਣ ਤੇ ਜੀ ਆਇਆਂ ਨੂੰ ਕਹਿਣਾ, welcome ਕਹਿਣਾ, ਤੇ ਪਲੱਸ ਅੱਜ ਅਸੀਂ ਆਪਣੀ ਮੰਡੀ ਦੀਆਂ ਖੰਨੇ ਮੰਡੀ ਦੀਆਂ ਜਿਹੜੀਆਂ ਦਿੱਕਤਾਂ ਸੀ, ਉਹਨਾਂ ਤੋਂ ਇਹਨਾਂ ਨੂੰ ਜਾਣੂ ਕਰਵਾਇਆ। ਸਾਡੇ ਨਾਲ ਉਹਦੇ ਇੱਕ ਪਿੰਡ ਪੈਂਦਾ ਦਹਿੜੂ, ਉੱਥੇ ਮੰਡੀ ਆਲਰੇਡੀ ਜਾਣੀ ਕਿ ਇਸ ਤਰੀਕੇ ਨਾਲ ਜਾਣੀ ਕਿ ਬਣ ਕੇ ਤਿਆਰ ਹੋ ਸਕਦੀ ਹੈ ਕਿ ਜਿਹਦੇ ਤੇ ਬੇਅਰ ਮਿਨੀਮਮ ਖਰਚਾ ਆਊ, ਕਾਸਟ ਆਊ, ਤੇ ਉਹ ਸਾਡੇ ਜਮਾਂ ਹੀ ਨਾਲ ਹੋਣ ਕਰਕੇ ਸਾਨੂੰ ਆਉਣ ਵਾਲੇ ਸਮੇਂ 'ਚ ਵੱਡੀ ਰਾਹਤ ਮਿਲ ਸਕਦੀ ਹੈ। ਸੋ ਅੱਜ ਮਿਨਿਸਟਰ ਸਾਹਿਬ ਨੇ ਵੀ, ਸਾਡੇ ਚੇਅਰਮੈਨ ਸਾਹਿਬ ਨੇ ਵੀ ਇਸ ਗੱਲ ਦਾ ਆਸ਼ਵਾਸਨ ਦਵਾਇਆ ਕਿ ਅਸੀਂ ਆਉਣ ਵਾਲੇ ਸਮੇਂ 'ਚ ਉਸ ਮੰਡੀ ਦਾ ਵੀ ਕਲਿਆਣ ਕਰਾਂਗੇ। ਉਸ ਦੇ ਨਾਲ ਨਾਲ ਜਿਹੜੀ ਸਾਡੀ ਰਹੌਣ ਮੰਡੀ ਹੈ, ਜੇ ਉਰੇ ਆਪਾਂ ਇਹ ਮੰਡੀ 1 ਤੇ ਮੰਡੀ 2 ਹੈ, ਮੰਡੀ 1 ਉਰੇ ਜਿੱਥੇ ਆਪਾਂ ਬੈਠੇ ਹਾਂ ਮੇਨ, ਤੇ ਰਹੌਣ ਮੰਡੀ ਸਾਡੀ ਜਿਹੜੀ 2 ਹੈ, ਉਹਦੇ ਨਾਲ ਲੱਗਦੀਆਂ ਜਿਹੜੀਆਂ ਸੜਕਾਂ ਨੇ ਜਿਨ੍ਹਾਂ ਦੇ ਹਾਲਤ ਜਿਹੜੀ ਖਸਤਾ ਹੈ, ਉਹਦੀ ਵੀ ਇਹ ਕਹਿੰਦੇ ਵੀ ਅਸੀਂ ਆਉਣ ਵਾਲੇ ਸਮੇਂ 'ਚ ਉਹ ਸੜਕਾਂ ਨਵੀਆਂ ਬਣਾਵਾਂਗੇ ਮੰਡੀ ਬੋਰਡ ਤੋਂ। ਸੋ ਇਹ ਜਿਹੜੀਆਂ ਮੇਨ ਮੰਗਾਂ ਸੀ ਅਸੀਂ ਦੱਸੀਆਂ, ਸੋ ਆਪਾਂ ਇਹਦਾ ਜਾਣੀ ਕਿ ਆਉਣ ਵਾਲੇ ਸਮੇਂ 'ਚ ਹੱਲ ਕਰ ਦਾਂਗੇ। ਧੰਨਵਾਦ।
ਖੰਨੇ ਦੀ ਮੰਡੀ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀ ਸਾਰੇ ਆੜ੍ਹਤੀ ਭਰਾਵਾਂ ਵੱਲੋਂ, ਕਿਉਂਕਿ ਇੱਕ ਵੱਡਾ ਹਿੱਸਾ ਜਿਹੜਾ ਸਾਡੀ ਫਸਲ ਹੁੰਦੀ ਹੈ ਉਹਨੂੰ ਸਾਂਭਣ ਦਾ ਇਹਨਾਂ ਦੇ ਜ਼ਿੰਮੇ ਹੁੰਦਾ। ਤੋ ਰਲ ਮਿਲ ਕੇ ਅਸੀਂ ਸਾਰਾ ਜਿਹੜਾ ਇਹ ਪੰਜਾਬ ਦੀਆਂ ਦੋ ਫਸਲਾਂ ਮੇਨ ਆਉਂਦੀਆਂ, ਸਾਉਣੀ ਤੇ ਹਾੜੀ, ਉਹਦੇ ਵਿੱਚ ਜਿਹੜੀਆਂ ਵੀ ਫਸਲਾਂ ਆਉਂਦੀਆਂ ਉਹਨਾਂ ਨੂੰ ਜਿੱਥੇ ਜ਼ਿਮੀਂਦਾਰ ਪੈਦਾ ਕਰਦਾ ਹੈ, ਉੱਥੇ ਸਾਡੇ ਮਜ਼ਦੂਰ ਭਰਾ ਲੱਗ ਕੇ ਤੇ ਆੜ੍ਹਤੀ ਉਸਨੂੰ ਸੰਭਾਲਦੇ ਹੈ, ਗੌਰਮੈਂਟ ਕੋਲੇ ਜਿੱਥੇ ਅਸੀਂ ਭੇਜਣੀ ਹੁੰਦੀ ਹੈ। ਤੋ ਇਹਨਾਂ ਨੇ ਅੱਜ ਇੱਕ ਪ੍ਰੋਗਰਾਮ ਰੱਖਿਆ ਸੀ, ਕੁਛ ਇਹਨਾਂ ਦੀਆਂ ਮੰਗਾਂ ਸਨ ਜਿਹੜੀਆਂ ਅਸੀਂ ਪਹਿਲਾਂ ਹੀ ਪੂਰੀਆਂ ਕਰ ਦਿੱਤੀਆਂ, ਔਰ ਹੋਰ ਵੀ ਜੇ ਕੋਈ ਇਹਨਾਂ ਨੂੰ ਦਿੱਕਤ ਆਊ ਤਾਂ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਇਹਨਾਂ ਦੇ ਨਾਲ ਹੈ। ਸੋ ਮੇਰੇ ਨਾਲ ਸਾਡੇ ਕੈਬਨਿਟ ਦੇ ਮੰਤਰੀ ਕਰਨਪ੍ਰੀਤ ਜੀ, ਇੱਥੋਂ ਦੇ ਜਿਹੜੇ ਮਾਣਯੋਗ MLA ਨੇ, ਬਹੁਤ ਹਰਮਨ ਪਿਆਰੇ ਨੇ, ਨਾਲ ਹੀ ਸਾਡੇ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਜੀ ਬਕਸਰ ਸਾਹਿਬ ਹੈ, ਇੱਥੋਂ ਦੇ ਰਾਣਾ ਜੀ ਜਿਹੜੇ ਪੰਜਾਬ ਦੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਉਹ ਵੀ। ਤੋਂ ਜਿਹੜੀਆਂ ਇੱਕ ਦੋ ਲੋਕਲ ਮੰਗਾਂ ਸੀ, ਜਿਵੇਂ ਇਸ ਮੰਡੀ ਨੂੰ ਇਹਦੇ ਵਿੱਚ ਵਾਧਾ ਕਰਨਾ ਹੈ, ਪਾਸੇ ਦਹੇੜੂ ਵਾਲੀ ਜਗ੍ਹਾ ਪਈ ਹੈ ਉਸ ਨੂੰ ਨਾਲ ਮਿਲਾਉਣਾ ਜਾਂ ਉਹਨੂੰ ਸੜਕ ਨਾਲ ਜੋੜਨਾ, ਹੋਰ ਵੀ ਉਹ ਇਹਨਾਂ ਨੇ ਜਿਹੜੀਆਂ ਦੱਸੀਆਂ ਉਹਨਾਂ ਨੂੰ ਅਸੀਂ ਪੂਰਾ ਕਰਾਂਗੇ।
ਖੁੱਡੀਆਂ ਸਾਹਿਬ, ਜਿਸ ਤਰ੍ਹਾਂ ਹੜ੍ਹਾਂ ਦੀ ਸਥਿਤੀ ਆਈ, ਉਹਨੂੰ ਲੈ ਕੇ ਫਸਲਾਂ ਦੀ ਬਹੁਤ ਬਰਬਾਦੀ ਹੋਈ ਹੈ ਤੇ ਅੱਗੇ ਵੀ ਜਿਹੜੇ ਹੁਣ ਕਮੇਟੀਆਂ ਦਾ ਗਠਨ ਸੀਐਮ ਸਾਹਿਬ ਵੱਲੋਂ ਕੀਤਾ ਗਿਆ, ਹੁਣ ਤੱਕ ਕੋਈ ਰਿਪੋਰਟ ਆਈ ਹੈ ਜੀ ਕਿੰਨਾ ਕੁ ਨੁਕਸਾਨ ਤੁਹਾਡੇ ਮਹਿਕਮੇ?
ਅਸਲ ਵਿੱਚ ਸਾਰੇ ਆਪਾਂ ਜਾਣਦੇ ਹਾਂ ਕਿ ਪਰਮਾਤਮਾ ਔਰ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਉਹਦੀ ਕਪੈਸਿਟੀ ਦਾ ਵੀ ਕਿਸੇ ਨੂੰ ਨਹੀਂ ਪਤਾ ਵੀ ਉਹ ਕਿੰਨਾ ਕਰਨਾ ਚਾਹੁੰਦਾ, ਸਾਨੂੰ ਦੇਣਾ ਚਾਹੁੰਦਾ ਜਾਂ ਖੋਹਣਾ ਚਾਹੁੰਦਾ। ਸਾਡੀਆਂ ਬਹੁਤ ਹੀ ਭਰਪੂਰ ਫਸਲਾਂ ਸਨ ਪੰਜਾਬ ਦੀਆਂ, ਤੋ ਇਹਨਾਂ ਦਿਨਾਂ 'ਚ ਆ ਕੇ ਇਸ ਗੱਲ ਦਾ ਨਜ਼ਰ ਹੀ ਲੱਗ ਗਈ, ਬਹੁਤ ਵੱਡੀ ਚਿੰਤਾ ਹੈ। ਜਿਹੜੀ 1 ਲੱਖ ਏਕੜ ਤੋਂ ਵੱਧ ਟੱਪ ਗਈ ਸੀ, ਬਹੁਤ ਸਾਰੇ ਪਿੰਡਾਂ ਦਾ ਵੀ ਨੁਕਸਾਨ ਹੋ ਚੱਲਿਆ।
ਪਸ਼ੂਆਂ ਦਾ ਔਰ ਜੇ ਆਪਾਂ ਸਾਰਾ ਹੀ ਜਨਜੀਵਨ ਬੜਾ ਪ੍ਰਭਾਵਿਤ ਹੋਇਆ ਇਹਦੀ, ਕਿਉਂਕਿ ਅਜੇ ਤੱਕ ਕੋਈ ਰੁਕਿਆ ਵੀ ਨਹੀਂ ਨਾ, ਅਜੇ ਤਾਂ ਰੋਜ਼ ਦੀ ਚਿੰਤਾ ਹੈ, ਉਸ ਤੋਂ ਹੋਰ ਡਰ ਲੱਗ ਰਿਹਾ ਵੀ ਪਤਾ ਨਹੀਂ ਕਿੱਥੇ ਜਾ ਕੇ ਗੱਲ ਖੜੂਗੀ। ਜਿਹੜੀ ਸਾਰੇ ਪੰਜਾਬੀਆਂ ਲਈ, ਸਾਰੇ ਜਿੱਥੇ ਜਿੱਥੇ ਉਹ ਪ੍ਰਭਾਵਿਤ ਲੋਕ ਉਹ ਤਾਂ ਹੈਗੇ ਆ, ਦੂਸਰੇ ਵੀ ਬਹੁਤ ਡਰ ਰਹੇ ਆ ਵੀ ਅਜੇ ਕੁਦਰਤ ਦੇ ਰੰਗ ਆ, ਉਹਨੇ ਕਿੱਥੇ ਕੀ ਕਰਨਾ।
ਸਰ, ਕਿਸਾਨਾਂ ਵੱਲੋਂ ਇੱਕ ਮੰਗ ਵੀ ਕੀਤੀ ਜਾਂਦੀ ਹੈ ਕਿ ਗਿਰਦਾਵਰੀ ਕਰਵਾ ਕੇ ਇਹਨੂੰ ਮੁਆਵਜ਼ਾ ਦਿੱਤਾ ਜਾਵੇ।
ਬਾਈ ਜੀ, ਸਾਰਾ ਕੁਝ ਹੋਊਗਾ। ਵੇਖੋ, ਫਿਰ ਇੱਕ ਵਾਰੀ ਤਾਂ ਨੇ ਜਿਹੜੀ ਮੌਕੇ ਦੀ ਰਾਹਤ ਤੇ ਗੱਲ ਅੜੀ, ਉਹ ਤਾਂ ਸਾਰਾ ਕੁਝ ਹੋਣਾ ਹੈ। ਗਰਦੌਰੀਆਂ, ਸਪੈਸ਼ਲ ਗਰਦੌਰੀਆਂ ਮੁੱਖ ਮੰਤਰੀ ਸਾਹਿਬ ਨੇ ਕਿਹਾ, ਉਹ ਕਿਤੇ ਪਤਾ ਤਾਂ ਲੱਗੂ, ਖੜੂ ਤਾਂ ਸੀ ਨਾ, ਹੁਣ ਪਤਾ ਹੀ ਨਹੀਂ ਲੱਗ ਰਿਹਾ ਕਿੱਥੇ ਜਾ ਰਹੀ ਹੈ।
ਮੰਤਰੀ।
Thank you.